ਹੈਲੋ ਹੈਲੋ ਹਾਂਜੀ ਜੀ ਕੀ ਹਾਲ ਚਾਲ ਦੋਸਤੋ?
ਆਪਣੇ ਕੋਲ ਨੂਰ ਸੰਧੂ।
ਸਤਿ ਸ੍ਰੀ ਅਕਾਲ ਵੀਰ ਜੀ ਕੀ ਹਾਲ ਚਾਲ ਦੋਸਤੋ
ਕੀ ਹਾਲ ਨੇ? ਵਧੀਆ ਹੀ ਵਧੀਆ। ਨਾਲ ਹੈਰੀ ਸੰਧੂ ਛੱਤੀ ਦੀ।
ਸਤਿ ਸ੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ ਤੇ ਨਾਮ ਦੇ YouTube ਚੈਨਲ ਤੇ ਅਹ ਨਾਮ ਨੂੰ ਚੱਲੇ ਆ ਅੱਜ ਛਤਰੀ ਛੁਤਰੀ ਲਵਾ ਕੇ ਹੁਣ ਟਰੈਕਟਰ ਦੇ ਤੇ ਸਲਾਹ ਲੈਨੇ ਆ ਭਰਾ ਠੀਕ ਨੇ ਆ
ਕੀ ਹਾਲ ਨੇ ਵੀਰ ਦੇ? ਹਾਂਜੀ ਹਾਂਜੀ, ਤੁਹਾਡਾ ਹੀ ਆ ਜੀ। ਹਾਂਜੀ। ਕਿਵੇਂ ਸੀਟ?
ਤੱਤਾ ਬਹੁਤ ਵਧੀਆ
ਜਾ
ਤੱਤਾ ਹੈ
ਹਾਂ ਤੱਤਾ
ਹਾਏ ਤੱਤਾ।
ਬੈਠੋ ਅੱਗੇ ਅੱਗੇ ਮਿਸਤਰੀ ਗਿਆ ਹੁਣ ਤੇ ਹੁਣ ਆਇਆ ਉਹ ਵੀ ਤੇ ਚੱਲਦੇ ਆ
ਹਾਂਜੀ।
ਪਿੱਛੇ ਪਿੱਛੇ ਮੈਂ ਵੀ ਜਾਣਾ
ਪਿੱਛੇ ਪਿੱਛੇ ਅਸੀਂ ਮੱਠੇ ਮੱਠੇ ਹੋ ਕੇ ਚੱਲੀ ਜਾਂਦੇ ਆ।
ਅਹ ਮੱਠੇ ਮੱਠੇ ਜਾਂਦੇ ਪਏ ਆ ਜੀ ਤੇ ਪੋਸਟ ਹੀ ਐਨ ਦੱਬ ਕੇ ਫੋਲੋ ਕਰੋ ਜੀ ਦੱਬ ਕੇ ਖਿੱਚ ਕੇ ਰੱਖੋ
ਬਿਲਕੁਲ ਜੀ ਪੋਜ਼ਿਟਿਵ ਬਾਈ ਤੇਰਾ ਚੈਨਲ ਦਾ ਨਾਮ।
ਜੀ ਖਿੱਚ ਕੇ ਰੱਖੋ ਜੀ ਕੰਮ ਸਾਰੇ ਭਰਾ ਤੇ ਐਵੇਂ ਹੀ ਦੱਬ ਕੇ ਸਪੋਰਟ ਕਰੋ ਮੁੰਡੇ ਦੀ ਤੇ ਵੀਡੀਓ ਦੇ ਵੀਡੀਓ ਚੜ੍ਹਦੀਆਂ ਰਹਿਣੀਆਂ ਵਿਖਾ ਆ ਗਏ ਆਪਾਂ
ਬਿਲਕੁਲ ਜੀ, ਬਿਲਕੁਲ। ਲਓ ਜੀ।
ਜ਼ੂਮ ਘੱਟ ਮਾਰਿਆ ਕਰ ਛੋਟੇ ਵੀਰ ਤੂੰ ਬਾਕੀ ਨੂਰ ਤੋਂ ਪੁੱਛ ਲਾ ਕੁਝ
ਨੂਰ ਕੁਛ ਕਹਿਣਾ ਚਾਹੋਗੇ ਜੀ?
ਉੱਤਰ ਕੇ ਕਵਾਂਗੇ ਹਜੇ ਕੁਛ ਆ ਨਹੀਂ ਰਿਹਾ
ਲਓ ਪ੍ਰਮੋਸ਼ਨ ਕਰਦੇ ਬਾਈ
ਪਹੁੰਚ ਗਏ ਬਾਈ ਜੀ ਮਿਸਤਰੀ ਕੋਲ। ਢਿੱਲੋਂ ਐਗਰੋਟੈਕ।
ਪ੍ਰਮੋਸ਼ਨ ਕਹਾਂ ਕਰ ਆਪਾਂ ਚੁੰਨੀ ਲਾਈ ਮਿੰਟ
ਬਿਲਕੁਲ ਬਾਈ ਛਾਵੇਂ ਲਾਈਨੇ ਦਾ ਤਪ ਜਾਂਗੇ।
ਹੋਰ ਹੋਰ ਮਿਸਤਰੀ ਛਾਵੇਂ ਲਾ ਦਈਏ। ਲਓ ਮੇਰੇ ਵੀਰੋ ਮਿਸਤਰੀ ਕੋਲ ਪਹੁੰਚ ਗਏ ਆ ਕਰੋ ਚੈੱਕ ਛਤਰੀ ਲਵਾਉਣੀ ਆ, ਆਪਾਂ ਬੰਪਰ ਦਾ ਬਣਾ ਕੇ ਦੇ ਪਏ
ਬਾਈ ਆਪਦਾ ਵਲੋਗ ਵੀ ਬਣਾ ਰਿਹਾ ਤੇ ਇਹਨਾਂ ਦਾ ਬਿਲਕੁਲ ਜੀ।
ਵਲੌਗ ਵਲੌਗਰ ਨੂੰ ਵਲੌਗਰ ਵੱਜਿਆ। ਨੂਰਾ ਏ ਓਏ ਨੂਰੀ
ਨੂਰੀ ਆਪਦੇ ਕੰਮਾਂ 'ਚ ਪਿਆ ਹੋਇਆ।
ਵਲੌਗਰ ਨੂੰ ਵਲੌਗਰ ਵੱਜਣ ਡਿਆ ਈ
ਵੱਜੋ ਵੱਜੋ
ਲਓ ਮੇਰੇ ਵੀਡੀਓ ਕਰੋ ਗੱਲ ਮੈਂ ਵੀ ਬੋਲਿਆ ਵੀ ਕਰ ਕੱਲਾ ਵੀਡੀਓ ਔਨ ਕਰਕੇ ਨਾ ਬੈਠਾ ਰਹਿ ਕਰ
ਬਿਲ ਬਾਈ ਜੀ ਬੋਲਣ ਦਾ ਮੌਕਾ ਨਹੀਂ ਦਿੰਦੇ ਪਏ ਬਾਈ ਜੀ।
ਸੱਚਾ ਨਾ ਮਾਰਿਆ ਕਰੋ ਓਏ ਯਾਰ ਨੇ
ਸਹੀ ਗੱਲ ਆ ਵੇ। ਤੇਰੀ ਦੁਕਾਨ ਤੇ ਬੈਠੋ ਜੀ ਬੈਠੋ।
ਇਹ ਬੈਠੋ ਇੱਥੇ ਹਾਂ ਇੱਥੇ ਬਾਹਾਂ ਰੱਖੋ ਹੁਣ ਰੈਂਡਮ ਮੁੰਡਾ ਮੱਜਦੀ ਗਾ
ਰਾਜੇ ਜੰਗ ਵਾਲੀ ਕੁਰਸੀ ਤੇ ਬੈਠੋ ਜੀ।
ਐਨ ਪੁੱਠੀ ਜੇ ਸਰਦਾਰ ਜੀ
ਸਤਿ ਸ਼੍ਰੀ ਅਕਾਲ ਜੀ ਬਈ ਇਹ ਸਾਡਾ ਟ੍ਰੈਂਡ ਹੀ ਏ
ਸਹੀ ਗੱਲ ਹੈ ਜੀ।
ਅੱਛਾ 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 ਪਰਨੋਂ ਨਾ ਚੱਕ ਗਏ
ਅਗਲ ਅਗਲੇ ਟ੍ਰੈਂਡ ਅਕੋਰਡਿੰਗ ਚੱਲਦੇ ਨੇ ਤੁਹਾਨੂੰ ਕੀ ਪਤਾ ਜੀ।
ਅਹ ਸਾਡਾ ਟ੍ਰੈਂਡ ਨਹੀਂ ਕੋਈ ਫੋਲੋ ਕਰ ਸਕਦਾ ਕਹਿੰਦਾ ਸਾਡੀ ਰੀਸ ਕੌਣ ਕਰ ਲੂ ਸਾਨੂੰ ਰੱਬ ਨੇ ਬਣਾਇਆ ਮਾਂ
ਹਾਂਜੀ ਬਾਈ ਜੀ। ਬਿਲਕੁਲ ਵੀਰ ਜੀ ਬਿਲਕੁਲ। ਕੌਣ ਕਰ ਲੂ? ਮਹਾਰਾਜੇ।
ਵਾਹ ਜੀ ਵਾਹ
ਉਹ ਉਧਰ ਬਰਫ ਲੈ ਆਇਆ ਨਾਲ ਝੋਨੇ ਤੇ ਗਰਮ ਜ਼ਿਆਦਾ ਹੋ ਗਿਆ
ਬਿਲਕੁਲ ਜੀ।
ਉਹ ਨਹੀਂ ਉਧਰ ਸੰਘਾਣਾ ਸੰਘਾ ਤੇ ਲੈਣ
ਸੰਘਾੜਾ।
ਸੰਘਾਣਾ ਉਹ ਸੰਘਾਣਾ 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 ਫੜੋ ਫੜੋ ਇਹਨੂੰ ਪਾਓ ਇਹ-
ਫੜੋ ਜੀ ਫੜੋ ਫੜੋ ਇਹਨੂੰ।
ਬੜੋ ਬੜੋ ਬੜੋ
ਪਾਓ ਇਹਨੇ ਮੂੰਹ ਚ ਪਾਓ ਇਹਨੇ ਮੂੰਹ ਚ ਸੱਬਲ
ਖੋਲ ਦੀ ਜਾਂਦੇ ਕਹਿੰਦਾ ਉੱਧਰ ਜਾ ਕੇ ਬਹਿ ਜਾ ਪਰ ਨੂਰ ਦੇ ਕੀ ਵਿਚਾਰ ਨੇ?
ਪੰਜਰ ਪੰਜਰ।
ਨਹੀਂ ਮੈਂ ਗਲਤ ਨਹੀਂ ਬੋਲਦਾ ਬਾਬਾ ਯਾਰ ਬਾਬਾ ਬਕੂਚੀ
ਬੋਲ। ਕਿਹੜਾ ਬਾਬਾ?
ਬਾਬਾ ਬਕੂਚੀ
ਇਹ ਇਹ ਬਾਬੇ ਬਕੂਚੀ ਨੂੰ ਮੰਨਦਾ ਜੀ। ਇਹਨੂੰ ਫੋਲੋ ਕਰੋ ਚਾਹ ਆ ਗਈ ਏ।
ਹਾਂ
ਹੈਰੀ ਸੰਧੂ ਦਾ ਪਿਆਰ ਹੀ ਬਹੁਤ ਆ ਇਹਨਾਂ ਨਾਲ। ਹਰੇਕ ਕੰਮ ਇਸ ਦੁਕਾਨ ਤੋਂ ਕਰਾਉਂਦੇ ਨੇ।
ਬਹੁਤ ਜੀ ਬਿਲਕੁਲ ਵੀਰੇ ਬਿਲਕੁਲ ਹਾਂ
ਤਾਂ ਹੀ ਬਈ ਘੰਟਾ ਹੋ ਗਿਆ ਬੈਠਿਆਂ ਨੂੰ।
ਬਾਈ ਟਾਈਮ ਤਾਂ ਅਕਸਰ ਲੱਗ ਹੀ ਜਾਂਦਾ ਅਕਸਰ ਇਹਦੇ ਸਬਸਕ੍ਰਾਈਬਰ ਵੀ ਇੱਥੋਂ ਕੰਮ ਕਰਾ ਕੇ ਜਾਂਦੇ ਆ।
ਮੋਹ ਪਿਆਰ ਨੂੰ ਮੋਹ ਮੋਹ ਪਿਆਰ ਕਰਕੇ ਭਾਇਆ ਹੋਇਆ ਬਈ ਨੇ।
ਹਾਂ ਵਧੀਆ ਜੀ ਵਧੀਆ ਇੱਕ ਨੰਬਰ ਜੀ
ਤੇ ਹੋਰ ਵਧੀਆ ਵੀਰ? ਠੀਕ ਹੈ
ਜਿੰਨਾ ਕੁ ਬਾਰ ਲੱਗਿਆ ਓਨਾ ਕੁ ਕੱਟ ਹੁੰਦਾ ਪਿੱਛੇ ਜਿੰਨਾ ਕੁ ਡੈਕ ਹੁੰਦਾ ਓਨਾ ਕੁ ਕੱਟ ਹੁੰਦਾ।
ਹਾਂਜੀ। ਓਕੇ।
ਤੇ ਦੂਜੀ ਹੋਊਗੀ ਉਹ ਥੱਲੇ ਗੋਲ ਹੋਊਗੀ।
ਜਮਾ ਗੋਲ ਹੋਊਗੀ।
ਹਾਂ ਉਹ ਗੋਲ ਹੋਊਗੀ ਉਹ ਥੋੜੀ ਨਹੀਂ ਇਹਦੀ A1 plus.
ਆ ਪਈ।
ਤੈਨੂੰ ਕਿਹੜੀ ਤੈਨੂੰ
ਤੇ
ਫੋਨ ਦੇ ਦੇ
ਕਿਹੜੀ ਪਸੰਦ ਆ ਰਹੀ ਹੈ?
ਹੈਂ ਮੈਨੂੰ ਯਾਰ ਪਸੰਦ ਤਾਂ ਚਿੱਟੀ ਛਤਰੀ ਆ ਰਹੀ ਏ
ਤੈਨੂੰ ਕਿਹੜੀ ਪਸੰਦ ਆ ਰਹੀ ਹੈ?
ਬਾਕੀ ਜਿਹੜੀ ਨਵੀਂ ਆਖੇਗਾ ਲਵਾ ਲਾਂਗੇ।
ਤੇ ਬਾਕੀ ਲਾਲ ਛਤਰੀ ਕਿਉਂਕਿ ਰੰਗ ਟਰੈਕਟਰ ਆਪਣੇ ਦਾ ਲਾਲ ਏ।
ਬਿਲਕੁਲ ਜੀ।
ਸ਼ਾਨਦਾਰ ਰੰਗ। ਤੇ ਫਿਰ ਹੁਣ ਆਪਾਂ ਲਾਲ ਲਵਾਵਾਂਗੇ।
ਠੀਕ ਹੈ ਜੀ। ਨੇ ਛਤਰੀ ਕਰ ਲਈ ਆ ਸਿਲੈਕਟ ਤੇ ਹੁਣ ਰੰਗ ਕਿਹੜਾ ਕਰਾਉਣਾ ਬਈ?
ਹਾਂਜੀ ਰੰਗ ਕਰਾਵਾਂਗੇ ਜੀ ਲਾਲ ਫੇਮਸ ਰੰਗ।
ਲਾਲ ਸੋਹਣਾ ਹੀ। ਠੀਕ ਹੈ ਜੀ।
ਚਿੱਠੀਆਂ ਤੇ ਯਾਰ ਨਾਲ ਖੜੇ ਕਾਪੀਰਾਈਟ ਆ ਜੂ ਬ్రో
ਨਹੀਂ ਬ్రో ਤੇਰੇ ਸੁਰਾਂ ਦਾ ਨਹੀਂ ਆਉਂਦਾ।
ਯਾਰ ਆਪਾਂ ਆਹ ਵੀ ਕਰਾਵਾਂਗੇ
ਸੋਨੂ ਸੀਤੋ ਵਾਲੇ ਸੁਰ ਨੇ
ਕਿਵੇਂ ਫੈਨ ਆ ਤੂੰ ਹੁੰਦਾ ਸੋਨੂ ਸੀਤੋ ਵਾਲੇ ਦਾ?
ਹੈਰੀ ਫੈਨ ਮੈਂ ਵੇਖਦਾ।
ਕੀ ਮੈਂ ਵੇਖ ਲਾ। ਮੈਂ ਮੈਂ ਕਰਕੇ ਤਾਂ ਬੰਦੇ ਮਰ ਜਾਂਦੇ ਨੇ। ਕਦੀ ਮੈਂ ਮੈਂ ਨਹੀਂ ਕਰਨੀ ਚਾਹੀਦੀ। ਹਮੇਸ਼ਾ ਤੂੰ ਤੂੰ ਕਰ। ਇਹ ਬੰਦਿਆ ਤੂੰ ਤੂੰ ਕਰ।
ਤੂੰ ਤੂੰ।
ਉਧਰੋਂ ਹੈਰੀ ਸੰਧੂ ਆ ਰਿਹਾ ਵੀਰ। ਓਕੇ ਫਾਈਨਲ ਕਰਤੀ ਬਈ।
ਹਾਂਜੀ ਬਾਈ ਕਰਤੀ
ਮੇਰੇ ਵੀਰੋ ਛਤਰੀ ਹੋ ਗਈ ਸਿਲੈਕਟ ਉਹ ਛਤਰੀ ਪਈ ਹੈ ਜੀ।
ਕੋਈ ਨਾ ਚਲੋ
ਤੇ ਲਾਲ ਰੰਗ ਕਰਾ ਦੇਣਾ ਆਪਾਂ।
ਬਾਰਾਂ ਤੱਕ।
ਨਾ ਵਾਲਾ ਰੰਗ ਹੋ ਜਾਊਗਾ ਛਤਰੀ ਦੇ ਸੇਮ ਟੂ ਸੇਮ ਐਵੇਂ ਦਾ।
ਬਿਲਕੁਲ ਵੀਰੇ ਬਿਲਕੁਲ ਐਵੇਂ ਰੰਗ ਆਪਾਂ ਜਮਾ ਡਿੱਟੋ ਕਰਾਵਾਂਗੇ ਆਪਾਂ ਮਿਸਤਰੀ ਨੂੰ ਕਹਿਤਾ ਕਿ ਆ ਡਿੱਟੋ ਰੰਗ ਕਰ ਦਿਆਂ ਦਾ ਕਰ ਦਿਆਂਗੇ ਪਰਵਾਹ ਨਾ ਕਰੋ।
ਅੱਛਾ ਜੀ ਪਿਆ ਹੋਇਆ ਉਹਨਾਂ ਕੋਲ? ਅੱਛਾ ਜੀ। ਠੀਕ ਹੈ
ਤੇ ਇਹ ਰੰਗ ਕਰਕੇ ਫਿਰ ਤੁਹਾਨੂੰ ਆਪਾਂ ਵੀਡੀਓ ਵਿਖਾਉਣੇ ਆ ਨਾ ਆਪਦੇ ਚੈਨਲ ਤੋਂ।
ਓਕੇ ਜੀ।
ਤੇ ਸਾਰੇ ਸਬਸਕ੍ਰਾਈਬ ਕਰ ਲਿਓ।
ਬਿਲਕੁਲ ਜੀ।
ਤੂੰ ਤੂੰ
ਤੂੰ ਤੂੰ। ਉੱਥੇ ਬੈਠੇ ਬੈਠੇ ਮੇਰੇ ਵੀਰੋ ਥੱਕ ਗਏ ਸੀ ਤੇ ਹੁਣ ਕੁਝ ਖਾਣ ਆਏ ਆ। ਭੁੱਖ ਲੱਗੀ ਸੀ।
ਹਾਂ ਬਿਲਕੁਲ ਜੀ ਬਿਲਕੁਲ
ਬਹੁਤ ਗਰਮੀ ਨਾਲ ਬੁਰੇ ਹਾਲ ਨੇ।
ਗਰਮੀ ਬਹੁਤ ਹੋਈ ਖਾ ਪੀ ਲਈਏ ਕੋਈ ਭੁੱਖ ਲੱਗ ਗਈ ਸੀ।
ਹਾਂਜੀ।
ਤੇ ਬਾਕੀ ਨੂਰ ਨੂੰ ਜਾਈ ਲੱਗੀ ਸੀ। ਇਹਦੇ ਕੀੜੇ ਨੱਚਣ ਦਾ ਸੀ ਕੀੜੇ।
ਹਾਂ
ਪੰਜ ਪਲੇਟਾਂ ਮੈਂ ਆਰਡਰ ਕੀਤੀਆਂ ਹੋਈਆਂ।
ਕਾਹਦੀਆਂ ਰਸਗੁੱਲੇ ਦੀਆਂ?
ਤੇ 20 ਨਵ ਨੇ।
ਅੱਛਾ।
ਤੂੰ ਤੂੰ
ਤੂੰ
ਮੇਰਾ ਤਾਂ ਇੱਕ ਨਾਲ ਹੀ ਸਰ ਜਾਣਾ
ਬਿਲਕੁਲ ਬਈ। ਮੇਰੇ ਵੀਰੋ ਕਿਵੇਂ ਸੈੱਟ ਹੈ ਓਕੇ ਕੰਮ ਆ?
ਓਕੇ
ਓਕੇ ਬਾਈ ਜੀ। ਚਲੋ ਜੀ।
ਅਰੇ ਟੁੱਟ ਗਈ ਮੈਂ ਤੈਨੂੰ ਕਹੀ ਜਾਂਦਾ।
ਟੁੱਟੇ ਨਹੀਂ ਸਾਰਾ ਜ਼ੋਰ ਤਾਂ ਮੇਰਾ ਸਾਰਾ ਲੱਗ ਗਿਆ ਖੁੱਭ ਗਿਆ?
ਉਹ ਖੁੱਭ ਗਿਆ ਵਿੱਚ।
ਓਏ।
ਲਾ ਕੇ ਜੈਕ ਥੱਲੇ।
ਰੰਗ ਹੋ ਗਿਆ ਮੇਰੇ ਵੀਰੋ ਤੇ ਹੁਣ ਛੇਤੀ ਕਰਦੇ ਆ ਫਿੱਟ। ਕਰਨ ਲੱਗੇ ਬਈ ਫਿਟਿੰਗ ਛਤਰੀ ਦੀ।
ਕਿਹੜਾ ਫਿਰ ਨਵੀਂ
ਨੂਰ ਉੱਤੇ ਹੋ ਓਏ।
ਉਹ ਭਰਾਵਾ ਫੋਨ ਛੱਡ ਛੱਡ ਦੋ
ਤੂੰ- ਤੂੰ ਤਾਂ ਵੇਖ ਪਹਿਲਾਂ ਚਾਦਰ ਨਾ ਪਾ
ਚਲੇਗਾ ਤੂੰ ਵੀ ਪਤਾ। ਰੁਕ ਜਾ ਬਈ ਰੁਕ ਜਾ ਕਾਲੀ ਨਾ ਕਰ ਕਾਲੀ ਨਾ ਕਰ।
ਮੈਂ ਵੀ ਆਵਾਂ ਉੱਤੇ ਮੈਂ ਵੀ ਆਵਾਂ
ਚੱਲ ਜੇ ਤੁਸੀਂ ਵੀਡੀਓ ਬਣਾਈ ਨਾ ਤਾਂ ਤਾਂ ਬਾਈ ਬਾਹਲੇ ਨਾ ਥੱਲੇ ਹੱਥ ਨਾ ਲਾ ਤਲੀਆਂ ਨਹੀਂ ਲੱਗ ਚੱਲ। ਚੱਲ ਚੱਲ ਮਗਰ ਆਉਣ ਤਾਂ ਮਗਰ ਗਾਂਹ ਕਿੱਧਰ ਲਈ ਜਾਂਦੇ? ਸਰਾਖਾਂ ਦਾ ਬਾਈ ਸਿਰਾ ਸੈਂਟਰ ਵੇਖ ਸਰੀਰ ਨਾ ਵੱਜਣ ਦੇ ਮਗਰ
ਸਰਾਗ ਵੇਖੋ ਸਰਾਗ ਨੂਰ ਸਰਾਗ ਵੇਖ ਲਾ ਆਪਦੇ ਵਾਲੇ ਪਾਸੇ।
ਸਰਾਖ ਇਹਨੂੰ ਚੱਲ ਚੱਲ ਸਹੀ ਸੀ।
ਸਹੀ ਆ
ਨਿੱਕੇ ਕਿਉਂ ਘਮਾਈ ਜਾਂਦੇ ਇੰਨੀ ਯਾਰ
ਇੱਧਰ ਸਰਾਖ ਸੱਚ ਗੱਲ
ਓਏ ਇੱਕ ਮਿੰਟ ਐ ਨਾ ਕਰੋ ਥੱਲੇ ਚੱਲ ਦੋਗੇ ਸਾਰੀ ਚੱਕੋ ਬਾਈ ਚੱਕ ਕੇ ਸਰਾਖਾਂ ਤੇ ਕਰੋ ਸਹੀ। ਬਾਈ ਥੱਲੇ ਬਹਿ ਜਾ ਯਾਰ।
ਉਹ
ਚੱਲ ਸਹੀ।
ਮਿਸਤਰੀ ਇੱਧਰਲੇ ਬੰਨੇ ਸੈੱਟ ਆ ਗਿਆ ਸਰਾਗ ਉਹ ਇੱਥੇ ਆ ਗਿਆ ਬਸ ਬਸ ਰੱਖ ਦੇ ਰੱਖ ਦੇ ਆਹ ਸਰਾਗ ਸਹੀ ਆ ਗਿਆ
ਤੇ ਬਸ ਰੱਖ ਦੇ ਛੱਡ।
ਆ ਗਈ ਯਾਰੀ ਫਿਟਿੰਗ ਪੂਰੀ।
ਹਾਂਜੀ ਬਾਈ ਨਾਟਕ ਹੱਸਦੇ ਫੇਰ ਲੈਣੇ ਆ।
ਨਾ
ਸਹੀ ਲੱਗਦੀ ਹੈ
ਬਹੁਤ ਖਰਾਬ ਬੰਦਾ ਵੇਖ ਬਈ ਅੱਗੋਂ ਜਾ ਕੇ ਵਿਖਾ ਗਿਆ। ਸਾਰੇ ਸਾਰੇ ਨਾਲ ਘੈਂਟ ਲੱਗੂ
ਹੋ ਗਈ ਏ ਫਿੱਟ ਹੁਣ ਬੰਪਰ ਕਰਨ ਲੱਗੇ ਟਰਾਈ।
ਅੱਛਾ ਅੱਛਾ।
ਜੋ ਵੀ ਫਿੱਟ ਆ ਗਿਆ ਨਾਲ ਕਰਾ ਦੇਣਾ।
ਅੱਛਾ ਸਹੀ ਹੈ ਸਹੀ ਹੈ ਇਹ ਸਾਰਾ ਕੁਛ ਨਵੀਂ ਕਰਾ ਕੇ ਦੇ ਰਿਹਾ ਹੈ।
ਕਿ ਨਹੀਂ ਨੂਰ ਸੰਧੂ?
ਨਵੀਂ ਨੂੰ YouTube ਤੋਂ 2 ਲੱਖ ਰੁਪਈਆ ਆਇਆ ਹੋਣਾ ਸੱਜਰਾ
ਬਿਲਕੁਲ ਜੀ ਬਿਲਕੁਲ।
ਤੇ ਇਹ ਲੱਖ ਨੇ ਸੱਟ ਲੈ ਜੇ ਚੋਂ।
ਹਾਂ ਉਹੀ ਲੱਭਣ ਜਾ ਰਹੇ ਆ ਬਸ ਕੁਝ ਕੁ ਸਮੇਂ ਤੱਕ।
ਹਾਂਜੀ।
ਆ ਬਈ ਨਾਲ ਏ।
ਧੋਤੀ ਧੋਣੀ ਏ।
ਧੋਤੀ।
ਹਨਾ
ਹੁੱਡ ਤਾਂ ਲੱਗ ਗਈ ਏ ਤੇ ਬੰਪਰ ਦੀ ਸਲਾਹ ਬਣਦੀ ਪਈ ਏ। ਕਿਵੇਂ?
ਯਾਰ ਬੰਪਰ ਨਾ ਥੋੜਾ ਨੀਵਾਂ ਲੱਗ ਰਿਹਾ ਤੇ ਬਾਈ ਕਾਬਲੇ ਕੂਬਲੇ ਲੈਣ ਗਿਆ ਕਰਾ ਚੰਗੀ ਤਰ੍ਹਾਂ ਫਿਟਿੰਗ ਆ ਟੈਂਪਰੇਰੀ ਲਾਏ ਇੱਕ ਨਾ।
ਅੱਛਾ।
ਜਦੋਂ ਚੰਗੀ ਤਰ੍ਹਾਂ ਫਿਟਿੰਗ ਹੋ ਗਈ ਫਿਰ ਵੇਹਣਿਆ ਕੀ ਹਾਲ ਏ।
ਠੀਕ ਏ।
ਹਾਂ ਮਿਸਤਰੀ!
ਗੋਰਾ ਜੱਟ ਹੱਸਦਾ ਈ। ਇਸਤਰੀ ਨੇ ਫੁੱਲ ਸੇਵਾ ਕੀਤੀ ਏ। ਇਸਤਰੀ ਨੇ ਫੁੱਲ ਸੇਵਾ ਕੀਤੀ ਆਪਣੀ ਤੇ ਬਾਈ ਪੂਰਾ ਖੁਸ਼ ਏ।
ਹੂੰ
ਨਹੀਂ ਬਹੁਤ ਵਧੀਆ ਜੀ
ਉਹਨੂੰ ਪਤਾ ਉਹ ਆਂਦਾ ਵਲੌਗਰ ਆਇਆ।
ਇਹ ਵਲੌਗ ਇਹਦਾ 200 ਮਿਲੀਅਨ ਜਾਣਾ ਜੀ।